ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਮੇਰੇ ਵੀਰੋ ਸਭ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਜੇ ਕੋਈ ਆਪਣੀ ਖਰੀਦਦਾਰੀ ਕਰ ਸਕੇ। ਪਹੁੰਚੇ ਆ ਪਿੰਡ ਨੱਥੂ ਬੁਰਜ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਕੁਲਦੀਪ ਸਿੰਘ ਦੇ ਫਾਰਮ ਤੇ। ਕਰਦੇ ਆ ਵਧੇਰੇ ਜਾਣਕਾਰੀ ਸਾਂਝੀ, ਬਣੇ ਰਹੋ ਐਂਡ ਤੱਕ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ, ਠੀਕ ਜੀ?
ਹਾਂਜੀ ਹਾਂਜੀ, ਠੀਕ ਵਧੀਆ।
ਚੜ੍ਹਦੀ ਕਲਾ?
ਹਾਂਜੀ, ਚੜ੍ਹਦੀ ਕਲਾ ਬੜੀ ਕਿਰਪਾ ਮਾਲਕ ਦੀ।
ਚਲੋ ਸ਼ੁਕਰ ਹੈ ਰੱਬ ਦਾ ਜੀ।
ਹਾਂਜੀ, ਬਾਕੀ ਜਿੰਨੇ ਭੈਣ ਭਰਾ ਵੇਖਣ ਵੀਡੀਓ ਸਾਰੇ, ਸਤਿ ਸ਼੍ਰੀ ਅਕਾਲ।
ਨਾਮ ਜੀ? ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ?
ਠੀਕ ਠੀਕ, ਵਧੀਆ ਜੀ।
ਕਿਰਪਾ। ਤੇ ਨਾਮ ਜੀ?
ਨਾਂ ਕੁਲਦੀਪ ਸਿੰਘ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ,
ਮੋਬਾਈਲ ਨੰਬਰ 9465133233।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਪਸ਼ੂ ਆ ਆਪਣੇ?
ਚਾਰ ਆ ਭਾਈ, ਅੱਜ ਤਿੰਨ ਮੱਝਾਂ ਸੂਈਆਂ ਤੇ ਗਾਂ ਵੀ ਸੂਈ।
ਵੈੜ ਵੀ ਹਨਾ, ਸਾਹੀਵਾਲ ਜੀ ਆ ਗਈ ਪਿਓਰ।
ਹਾਂਜੀ ਸੂਈ ਆ। ਹਾਂਜੀ, ਸਾਹੀਵਾਲ। ਹਾਂਜੀ
ਧੁੰਨ ਜਿੰਦਾ ਲੌਂਕਦਾ, ਜਿਵੇਂ ਗਿਰ ਨਸਲ ਕਹਿ ਦਿੰਦੇ ਨਾ, ਮੱਝ ਹੀ ਹੋਊਗੀ ਹਨਾ, ਮੱਝਾਂ ਦਾ ਦੁੱਧ ਸੰਘਣਾ ਆ।
ਹਾਂਜੀ ਹਾਂਜੀ, ਕ੍ਰਾਸ ਹੀ ਆ ਥੋੜੀ ਜੀ। ਹਾਂ, ਦੁੱਧ ਬੜਾ ਸੰਘਣਾ ਵਾ।
ਤੇ ਸ਼ੁਰੂਆਤ ਕਰੀਏ ਉਧਰੋਂ?
ਹਾਂ, ਉਹ ਵੱਡੀ ਤੋਂ ਕਰ ਦੂੰ।
ਹਾਂ, ਵੱਡੀ ਮੈਂਹ ਤੋਂ। ਠੀਕ ਆ ਸੱਜਣੋ, ਇਹ ਬਾਈ ਕਿੰਨਾ ਪੱਕਾ ਦੁੱਧ ਕੋਲ ਹੋਊਗਾ?
ਇਹਦੇ ਕੋਲ 12 ਕਿਲੋ ਦੁੱਧ ਹੋਊਗਾ, 11 ਦੀ ਗਾਰੰਟੀ ਦਿਆਂਗੇ।
12 ਕਿਲੋ, 11। ਚੋਣ ਪੋਲੀ ਬੜੀ ਹੋ ਗਈ ਹਨਾ।
ਹਾਂ, ਚੋਣ ਚੂਣ ਓਕੇ ਹੋਊਗੀ ਫੁੱਲ।
ਅੱਛਾ, ਤੇ ਮਗਰ ਬੱਚਾ ਕਟਰ ਕੱਟੀ
ਹਾਂਜੀ, ਮਗਰ ਕੱਟਾ ਵਾ, 15-20 ਦਿਨਾਂ ਦੀ ਸੂਈ ਆ।
ਆ ਜਿਹੜਾ ਹੈਗਾ ਹੈ ਨਾ, 15 ਕੁ ਦਿਨਾਂ ਦਾ ਬੱਚਾ ਵੀ ਹੈਗਾ ਹੈ।
ਹਾਂ ਹਾਂ, ਇੱਥੇ ਗਾ।
ਤੇ ਤੁਰੰਤ ਤਰ੍ਹਾਂ ਕਰਾ ਦਈਏ ਚੈੱਕ।
ਹਾਂਜੀ,
15-20 ਦਿਨਾਂ ਦਾ ਸੱਜਣੋ ਬੱਚਾ ਮਗਰ ਹੈਗਾ ਹੈ। ਥਣ ਲੇਵਾ ਬੜਾ ਹੈ ਤੇ 12 ਕਿਲੋ ਦੁੱਧ ਦੱਸਦੇ ਆ ਤੇ 11 ਕਿਲੋ ਦੀ ਗਰੰਟੀ। ਤੇ ਲਓ ਜੀ,
ਥਣਾ ਥੁਣਾ ਦੀ ਓਕੇ।
ਥਣਾ ਦੀ ਓਕੇ ਆ। ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੇ, ਚੱਪੀ ਜੀ ਆ ਹਨਾ।
ਹਾਂਜੀ, ਸਿੰਗ ਲੱਥੇ ਦੋਵੇਂ।
ਹਾਂ ਠੀਕ ਹੈ। ਤੇ ਥਣ ਲੇਵਾ ਚੰਗਾ, ਬੰਤਰ ਵੱਡੀ ਆ, ਵਜਨ ਲੋਡ ਬੜਾ ਹਨਾ ਮੈਂ ਇਹਨੂੰ ਲੱਗਾ, ਵਜਨ ਲੋਡ ਦੀ ਫੁੱਲ ਵੱਡੀ ਆ, ਕਿ ਛੋਟੀ ਮੋਟੀ ਨਹੀਂ ਆ।
ਬਾਕੀ ਚੋਣ ਤੇ ਭਾਵੇਂ ਨਿਆਣਾ ਬਹਿ ਕੇ ਚੋਲੇ ਜੀ। ਹਾਂਜੀ ਹਾਂਜੀ, ਵਜਨ ਪੂਰਾ ਫੁੱਲ ਆ। ਹਾਂਜੀ ਹਾਂਜੀ,
ਤੇ ਥਣ ਚੱਡਾ ਵੀ ਚੰਗਾ ਲੱਗਾ ਕਰਮ ਵਾਲੀ ਨੂੰ। ਵਾਹ ਕਿਆ ਬਾਤ ਹੈ। ਡੇਅਰੀ ਮਤਲਬ ਦੀ ਮੈਂਹ ਘਰੇ ਰੱਖਣ ਵਾਲੀ ਆ, ਜਿਹਨੇ ਦੁੱਧ ਦੱਧ ਵੇਚਣਾ ਜਾਂ ਕੋਈ ਆਪਣਾ ਪੀਣਾ ਹੈ। ਲਓ ਜੀ, ਤੋਰਾ ਤਾਰਾ ਵੀ ਮੈਂਹ ਦਾ ਚੰਗਾ ਕਰਮ ਵਾਲੀ ਦਾ।
ਵਜਨ ਵੀ ਫੁੱਲ ਤੇ ਚੱਡਾ ਵੀ ਫੁੱਲ ਥੱਲੇ।
ਹਾਂ, ਵਜਨ ਵੀ ਫੁੱਲ ਤੇ ਚੱਡਾ ਵੀ ਫੁੱਲ।
ਹਾਂਜੀ,
ਤੇ ਰੇਟ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ ਆਪਾਂ ਦੇ ਲੈ ਕਰ ਦਈਏ?
ਰੇਟ ਦੀ ਵੀਰ ਜੀ ਭਾਵੇਂ ਲੱਖ ਮੰਗ ਲਈਏ, 95,000 ਦੇ ਦਾਂਗੇ,
ਹਾਂ, ਉਹ ਚੋਂ ਪਿਆਰ ਮੁਹੱਬਤ 92 ਦੀ ਕਰ ਦਈਏ ਐਂਡ ਹਨਾ।
ਛੱਡ ਦਾਂਗੇ ਯਾਰ। ਚੱਲ ਕਰ ਦੋ, ਨਹੀਂ 92 92।
ਕੋਈ ਬੜਾ ਆਪਣੇ ਨਾਲ ਪਿਆਰ ਕਰਦੇ ਜਾਣ ਦੇਗੇ, ਪਹਿਲੀ ਵੀਡੀਓ 'ਚ ਜਾਣ ਦੇਗੇ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ,
92,000 ਦੀ ਜੈਸਨੋ ਸੱਜਣੋ ਜਿਹੜੀ ਆ ਇਹ ਝੋਟੀ ਹੋ ਜੂਗੀ। ਤੇ ਮੈਂਹ ਚੰਗੀ ਆ, ਤੇ ਬਾਕੀ ਵੀ ਚਲੋ ਸੂਈਆਂ ਸਵਾਈਆਂ ਉਹ ਵੀ ਚੰਗੀਆਂ।
ਠੀਕ ਹੈ ਜੀ। ਅੱਗੇ ਆ ਗਈ ਆ ਵੱਡੀ ਮੈਂਹ, ਹਨਾ?
ਹਾਂਜੀ, ਹਾਂ, ਰਾਤ ਦੀ ਸੂਈ ਹੈ।
ਰਾਤ ਦੀ ਸੂਈ। ਰਾਤ ਦੀ ਸੂਈ, ਅਜੇ ਜੇਰ ਜਾਰ ਪਾ ਕੇ ਓਕੇ ਹੋ ਗਈ ਨਾ?
ਹਾਂ ਹਾਂ, ਜੇਰ ਪਾ।
ਠੀਕ ਆ।
ਚੋਣ ਚੂਣ ਵੀ ਬਹੁਤ ਜ਼ਿਆਦਾ ਚੰਗੀ ਹੈ।
ਕੋਈ ਤੇ ਚੋਇਆ ਬੋਲਾ 3-4 ਕਿਲੋ?
ਹਾਂ ਹਾਂ, ਚੋਇਆ ਵਾ, ਸ਼ਾਮੀ ਚੋਇਆ।
ਸ਼ਾਮੀ ਕਿੰਨਾ ਕਿ ਹੁਣ ਸਵੇਰੇ ਚੋਇਆ, ਦੋ ਡੰਗ ਹੋ ਗਈ ਚੋਈ ਫਿਰ?
ਨਹੀਂ, ਸਵੇਰੇ ਨਹੀਂ ਚੋਈ ਹਲੇ।
ਅੱਛਾ।
ਹਾਂ।
ਅਜੇ ਚੋਣੀ ਆ?
ਹਾਂ, ਚੋਣ ਵਾਲੇ ਪਰ ਵੀਡੀਓ ਕਰਕੇ।
ਠੀਕ ਆ ਜੀ।
ਐਵੇਂ ਝੂਠ ਨਹੀਂ ਆਪਾਂ ਮਾਰਨਾ ਵੀ ਚੋਣੀ।
ਅੱਛਾ ਅੱਛਾ, ਸ਼ਾਮੀ ਹੋਈ ਆ।
ਹਾਂ, ਸ਼ਾਮੀ ਹੋਈ।
ਠੀਕ ਆ ਜੀ। ਤੋਰਾ ਕਰਾਈਏ ਚੈੱਕ ਇਹਦਾ।
ਬਾਕੀ ਚੋਣ ਚੂਣ
ਇੱਕ ਟਾਈਮ ਹੀ ਸੱਜਣੋ ਚਵਾਈ ਜਿਹੜੀ ਕੀਤੀ ਆ ਤੇ ਚੰਗੀ ਆ।
ਕਰਦੀ ਹੈ।
ਰੈਡੀ ਗੋ।
ਨਹੀਂ।
ਲਓ ਜੀ।
ਮਜ਼ਾ ਤਾਂ ਤੈਨੂੰ ਕੀ।
ਲਓ ਜੀ। ਤੋਰ ਦਿਓ ਲੰਮੀ। ਮੈਂਹ ਚੰਗੀ ਆ, ਵਜਨ ਵੁਜਨ ਬੜਾ ਨਾ।
ਹਾਂ ਹਾਂ।
ਲੰਮੀ ਕਰ ਦੋ, ਬੱਚੇ ਦਾ ਕਰਕੇ ਨੇ ਜਾਣਾ।
ਕਰਦੀ ਹੈ ਨਾ।
ਲਓ ਜੀ, ਲਿਆਓ ਮੋੜ ਲਿਓ। ਸਿੰਗ ਕੁਆਲਿਟੀ ਵੀ ਵੇਖ ਸਕਦੇ ਤੁਸੀਂ, ਬਹੁਤ ਸੋਹਣੀ ਆ। ਸੂਆ ਤੀਜਾ ਹੋਊ?
ਹਾਂਜੀ, ਇਹ ਤੀਜਾ ਸੂਆ।
ਠੀਕ ਆ। ਸੂ ਕੇ ਡੰਗਰ ਇੱਕ ਨਾ ਠੱਪਿਆ ਜਿਹਾ ਜਾਂਦਾ ਹੈ ਨਾ, ਹਿਸਾਬ ਨਾਲ ਪੀੜ ਪਾੜ ਨਾਲ ਪਸ਼ੂ ਭੱਜਾ ਹੁੰਦਾ।
ਮਾਰੀ ਹਲੇ। ਬਾਕੀ ਬੱਚਾ ਉਹਦਾ ਵੱਡਾ ਦਿੱਤਾ, ਟੀਕੇ ਦਾ ਕੱਟਾ ਵਾ।
ਕੱਟਾ ਵਾ। ਹਾਂ। ਮੇਲ ਕਾਫ ਆ ਗਿਆ ਹਨਾ।
ਆ ਕੱਟਾ ਵਿਖਾ ਦਿੰਦੇ ਆ।
ਹਾਂ, ਠੀਕ ਹੈ ਜੀ। ਲਓ ਜੀ, ਬਿੰਦੀਆਂ ਵਾਲਾ ਸੱਜਣੋ ਚੱਡਾ ਜੀ।
ਬਾਕੀ ਚੋਣ ਦੀ ਚੋਣ ਬਹੁਤ ਹੀ ਜ਼ਿਆਦਾ ਓਕੇ।
ਆਹ ਬੱਚਾ ਜੀ। ਆਹ ਬੱਚਾ ਨਾ?
ਹਾਂ, ਉਹ ਬੱਚਾ।
ਬੱਚਾ ਬੜਾ ਵੱਡਾ ਪਾਇਆ ਨਾ।
ਆ ਟੀਕੇ ਦਾ ਵਾ।
ਠੀਕ, ਇਹਦਾ ਕੋਈ ਸਾਹ ਜਿਵੇਂ ਭਰਾ ਦਿੰਦੇ ਅੱਜ ਕੱਲ੍ਹ।
ਹਾਂ।
ਤੇ
ਇਹ ਬੁੱਧੀ ਕਿੱਡੀ ਲੰਮੀ ਦੀ ਹੈ।
ਠੀਕ ਆ, ਆ ਜਾਓ। ਲਓ ਜੀ, ਤੇ ਇਹਦੇ ਦੀ ਰੇਟ ਦੀ ਗੱਲ ਕਰੀਏ ਤੇ ਆਪਾਂ ਕਿੰਨੇ ਕੁ ਦੀ ਕਰ ਦਈਏ?
ਰੇਟ ਦੀ?
ਮੈਂਹ ਦੇ ਵੀ ਚੰਗੀ।
1.15।
ਅੱਛਾ।
1.10 ਦੀ ਦੇ ਦਿਆਂਗੇ।
ਚਲੋ ਵੇਖ ਲਓ।
ਹਾਂਜੀ।
ਤੇ ਹੋਰ ਕਰਨਾ ਮਾਣ ਤਾਣ?
ਛੱਡ ਦਾਂਗੇ, ਚੱਲ 1000 ਛੱਡ ਦਾਂਗੇ।
ਇੱਕ ਪੰਜ ਦੀ ਕਰ ਦਈਏ?
ਹਾਂਜੀ।
ਇੱਕ ਪੰਜ ਦੀ ਦੇ ਦਈਏ? ਹਾਂ, ਚਲ ਠੀਕ।
ਚਲੋ ਦੇ ਦਾਂ, ਇੱਕ ਪੰਜ
ਦੇ ਦਿਓ, ਹਨਾ? ਕੋਈ ਵੇਚਣੀ ਵਚਾਉਣੀ ਹੁੰਦੀ ਅਗਲੇ ਭੈਣ ਭਰਾ ਨੇ।
ਬਹੁਤ ਹੀ ਜ਼ਿਆਦਾ ਚੰਗੀ ਆ।
ਮੈਂਹ ਚੰਗੀ।
ਦੁੱਧ ਵੀ 14-15 ਕਿਲੋ ਭਰੂਗੀ।
14-15 ਭਰੂਗੀ, ਹਨਾ?
ਇਹਦੀ ਗਰੰਟੀ ਆ ਜੀ, 14-15 ਕਿਲੋ ਦੁੱਧ ਦਿੰਦੀ ਆ। ਠੀਕ। ਬਾਕੀ ਦੇਣਾ ਦੇ ਦੁੱਧ ਸੇਵਾ ਨਾਲ।
ਦੁੱਧ ਸੇਵਾ ਦਾ ਹੀ ਹੈ ਜੀ।
ਸੇਵਾ ਦਾ।
ਜੇ ਕੋਈ ਪਾਵਾਂਗੇ ਤੇ ਦੇਣਗੀਆਂ।
ਫੇਰ ਦੇ ਦੇਣਗੀਆਂ ਤੇ ਜੇ ਆਪਾਂ ਉਦਾਂ ਪਾਉਂਦੇ ਤੇ ਫੇਰ ਤੇ।
ਅੱਗੇ ਆ ਗਈ ਬੂਰੀ।
ਹਾਂਜੀ।
ਢੇਲੀ, ਹਨਾ? ਮੀਣੀ ਕਹਿ ਸਕਦੇ ਆ, ਢੇਲੀ ਵੀ ਕਹਿ ਸਕਦੇ ਆ। ਕਿੰਨਾ ਦੁੱਧ ਕੋਲ ਹੋਊਗਾ?
ਦੁੱਧ ਇਹਦੇ ਕੋਲ 10 ਕਿਲੋ ਹੋਊਗਾ।
ਪੱਕਾ?
ਹਾਂ, ਤੇ 9 ਦੀ ਗਰੰਟੀ ਹੋਊਗੀ ਪੱਕੀ।
ਚੋਣ ਪੋਲੀ?
ਚੋਣ ਪੋਲੀ ਪੋਲੀ, ਮੈਂ ਤਾਂ ਮੋਟਰ ਹੀ ਆ ਤੇ।
ਅੱਛਾ, ਤੇ ਬੱਚਾ ਆ ਕੱਟਾ?
ਬੱਚਾ ਕੱਟਾ ਵਾ।
ਆ ਸੱਜਣੋ ਕੱਟਾ ਕੋਈ 20 ਕੁ ਦਿਨਾਂ ਦਾ ਹੋਊਗਾ ਨਾ?
ਹਾਂ, 15 ਕੁ ਦਾ ਇੰਨੇ ਕੁ ਦਾ ਮੈਂ।
ਠੀਕ ਆ।
ਹਾਂ ਹਾਂ, ਪੱਠੇ ਜਾਂਦੇ।
ਆਹੋ, ਕੋਈ 15 ਦਾ ਲਾ ਲਓ, ਕੋਈ 20 ਲਾ ਲਓ, ਬੱਚਾ ਹੈਗਾ। ਤੇ ਆ ਮੈਂਹ ਮੀਣੀ ਆ ਗਈ ਜੀ। ਸਿੰਗ ਸੁੰਗ ਵੇਖ ਸਕਦੇ ਜੇ, ਤੇ ਜਿਹੜੀ ਨੀਲੀ ਰਾਵੀ ਚ ਵੀ ਨਾਲ ਆਉਂਦੀ ਆ। ਠੀਕ ਆ ਜੀ, ਲੈ ਚੱਲੋ।
ਬਾਕੀ ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ, ਥੋੜੀ ਜਿਹੀ ਗਾਂਹ ਰੱਖਦੀ ਤੱਕ।
ਹਾਂ।
ਗਾੜੀ ਵੀ ਇਹਦੀ 1.5 ਕਿਲੋ ਹੋਊਗੀ।
1.5 ਕਿਲੋ ਗਾੜੀ ਹੋਊਗੀ?
ਹਾਂ, 1.5 ਕਿਲੋ ਗਾੜੀ ਹੋਊਗੀ।
ਠੀਕ ਹੈ।
ਚੱਡਾ ਥੋੜਾ ਜਿਹਾ ਨਿੱਘਾ ਰੱਖਦੀ ਆ, ਬਾਕੀ ਚੱਡਾ ਥੋੜਾ ਜਿਹਾ ਗਾਂਹ ਵਾ। ਤੇ ਬਾਕੀ ਥਣ ਥੁਣ ਬਹੁਤ ਜ਼ਿਆਦਾ ਚੰਗਾ।
ਨਹੀਂ, ਥਾਣ ਬੜਾ ਸੋਹਣਾ ਲੱਗਾ ਮੈਨੂੰ, ਹਨਾ?
ਹਾਂ, ਥਣ ਬੜਾ ਕਰਮਾਂ ਵਾਲਾ ਲੱਗਾ।
ਮੈਂਹ ਵੀ ਚੰਗੀ, ਵਜਨ ਵੀ ਚੰਗਾ, ਵੱਡੀ ਆ।
ਹਾਂ, ਬਾਕੀ ਥੋੜੀ ਜਿਹੀ ਲਿੱਸੀ ਲਿੱਸੀ ਆ।
ਮੀਣੀ ਹਾਂ, ਲੇਸ ਪੁਣੇ ਜੇ ਥੋੜੀ ਜਿਹੀ, ਹੋਰ ਗੱਲ ਕੋਈ ਨਹੀਂ। ਤੋਰ ਦੋ। ਬਾਕੀ ਨਿਸ਼ਾਨੀਆਂ ਕਰਦੀ ਕਵਰ ਨਾ।
ਹਾਂ ਹਾਂ,
ਨੀਲੀ ਚ ਨਾਲ ਪੈਰਾਂ ਪੂਰਾਂ ਦੇ ਵੀ, ਥੱਲੇ ਧੁੰਨ ਦੇ ਵੀ, ਟੂ ਦੇ ਵੀ, ਸਾਰੀਆਂ ਨਿਸ਼ਾਨੀਆਂ ਹੈਗੀਆਂ ਨੀਲੀ ਚ। ਥੋੜੀ ਜਿਹੀ ਲਿੱਸੀ ਆ ਸੱਜਣੋ, ਥੋੜਾ ਜਿਹਾ ਜ਼ਿਆਦਾ ਨਹੀਂ, ਬਾਕੀ ਚੰਗੀ ਆ।
ਬਾਕੀ ਚੋਣ ਤੇ ਬਹੁਤ ਜ਼ਿਆਦਾ ਚੰਗੀ ਆ ਤੇ ਚੋਣ ਸਾਰੀਆਂ ਬੜੀਆਂ ਚੰਗੀਆਂ ਵਾ, ਮਾੜੀ ਕੋਈ ਵੀ ਨਹੀਂ।
ਠੀਕ ਆ। ਤੇ ਇਹਦਾ ਭਾਅ ਕਿੰਨਾ ਕਰ ਦਈਏ?
ਇਹਦਾ ਭਾਅ ਤੇ ਕਰਦੇ 80,000 ਰੁਪਈਆ।
ਅੱਛਾ,
ਹਾਂ ਨਾ, 75,000 ਦਿਆਂਗੇ।
ਤੇ ਉਹ ਚੋਂ ਕੀ ਛੋੜ?
ਛੋੜ ਥੋੜੀ ਹੋ ਜੂਗੀ, ਹਜ਼ਾਰ ਛੱਡ ਦਾਂਗੇ।
72 ਦੀ ਨਾ ਕਰ ਦਈਏ?
72 ਦੀ ਧੱਕਾ ਹੀ ਹੋਣਾ ਤਾਂ
ਜਾਣ ਦੋ, ਪਹਿਲੀ ਵੀਡੀਓ ਜਾਣ ਦਈਏ, ਹਨਾ?
ਚੱਲ ਕੋਈ ਨਹੀਂ, 72 ਦੀ ਗੱਲ। ਬਾਕੀ ਦੂਸਰੀ ਗੱਲ ਇਹ ਆ ਵੀ ਮਿਲਦੀ ਪਹਾੜੇ ਤੇ ਆ, ਬੱਚੇ ਨੂੰ ਚੁੰਘਾਈ ਦਾ ਨਿੱਪਲ ਹੀ।
ਜਾਣ ਦਈਏ 72। ਹਾਂ, ਮਗਰੋਂ ਪਾਉਂਦੇ ਪਾਉਂਦਾ ਹੀ ਨਹੀਂ।
ਹਾਂ, ਨਹੀਂ ਪਾਈਦਾ ਹੀ ਨਹੀਂਗਾ। ਹਾਂ, ਬੱਚਾ ਭੁੱਲ ਗਈ ਜਦੋਂ ਸੂਈ ਨਹੀਂ ਕਿਤੇ, ਉਦੋਂ ਕਿਤੇ ਆਪੇ ਸੂ ਪਈ ਆ ਤੇ ਉਹ ਨਾ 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 ਪਹਾੜੇ ਦੇ ਹੀ ਆਵੇ ਤਾਂ ਟਾਈਮ ਹੋ ਗਿਆ, ਆਪਣੇ ਆਪ ਪਸਮ ਵੀ ਕੁੜੀ ਇਹਦੀ।
ਠੀਕ ਹੈ, ਪਹਾੜੇ। ਹਾਂਜੀ, ਤੇ ਪਹਾੜੇ ਕੋਈ ਟੀਕਾ ਟੱਲਾ ਲਾਉਣ ਦੀ ਲੋੜ ਨਹੀਂ। ਹਾਂ ਹਾਂ ਸੱਜਣੋ, ਇਤਨਾ ਹੀ ਪਹਾੜਾ ਪਾ ਕੇ ਤੇ ਚੋ ਲੈਣੀ ਆ, ਹਨਾ?
ਹਾਂ, ਪਹਾੜੇ ਦੇ ਹੀ। ਹਾਂ, ਬਾਕੀ ਇਹ ਨਾ ਕੋਈ ਆਖੇ ਵੀ ਬੱਚਾ ਲਾਵਾਂ ਲੱਗਾ ਵਾ, ਬੱਚਾ ਗੱਭਣ ਗਾ, ਮੱਝ ਆਪਣੇ ਤੋਂ ਹੀ ਗਈ ਆ।
ਹਾਂ, ਇਹ ਅੱਛਾ ਅੱਛਾ, ਠੀਕ ਹੈ।
ਹਾਂ, ਇੱਥੋਂ ਪਿੰਡੋਂ ਲਈ ਆ। ਹਾਂ, ਇਹ ਗਾਰੰਟੀ ਹੋਊਗੀ ਵੀ ਸੂਈ ਆ।
ਤੇ ਆਹ ਕੀ ਨਹੀਂ ਬੱਚਾ ਲੈਣੀਆਂ?
ਹਾਂ, ਕਈ ਨਹੀਂ ਨਹੀਂ ਕਈ ਆ ਦਿੰਦੇ ਆ ਨਾ ਵੀ ਕੀ ਤਾਂ ਉਦਾਂ ਨਹੀਂ ਡੱਕਦਾ ਮਗਰ ਇਹਨਾਂ ਨੇ।
ਨਾ ਨਾ ਜੀ ਨਾ, ਉਹ ਕੰਮ ਨਹੀਂ ਕਰਨਾ, ਤੇ ਇੱਥੇ ਹੀ ਰਹਿ ਜਾਣਾ ਸਾਰਾ ਕੁਛ ਜਿਹੜਾ ਨਾਲ ਸਚਾਈ ਜਾਣੀ।
ਹਾਂ ਹਾਂ, ਪਰ ਉਹ ਗੱਲ ਨਹੀਂ ਗੀ। ਵਾਹ ਬਸ ਉਹ ਹੋਰ ਗੱਲ ਆ। ਜਿਹੜੀ ਸਚਾਈ ਸਚਾਈ ਜੜੀ ਆ, ਝੂਠ ਤੇ ਉਹਨੇ ਕਿੰਨਾ ਕੁ ਮਾਰੀ ਜਾਵਾਂਗੇ ਆਪਾਂ।
ਹਾਂ, ਨਹੀਂ ਨਹੀਂ ਜੀ, ਇੱਕ ਝੂਠ ਨੇ 100 ਝੂਠ ਮਰਾਉਣਾ, ਉਹ ਕੰਮ ਕਰਨਾ ਨਹੀਂ ਆਪਾਂ, ਹਨਾ?
ਤੇ ਬਾਕੀ ਅਗਲਿਆਂ ਨੂੰ ਵੀ ਪੈਸੇ ਲਾਉਣੇ ਆ ਵੀਰਾ, ਕਿਸ ਤਰ੍ਹਾਂ ਕਰਨੇ। ਹਾਂ ਹਾਂ, ਬਸ ਉਹ ਗੱਲ, ਉਹ ਨਹੀਂ ਕੰਮ ਕਰਨਾ, ਜੋ ਹੈਗਾ ਉਹ ਹੀ ਹੋਊਗਾ।
ਤੇ ਸੱਚਾਈ ਸਦਾ ਹਾਂ, ਠੀਕ ਆ ਸੱਜਣੋ, ਪਹਾੜਾ ਪਾ ਕੇ ਚੋ ਲਿਓ।
ਹਾਂ, ਹਾਂ,
ਤੇ ਜਿਹੜੀ 72,000 ਦੀ ਜੈਸਨ, ਉਹ ਚ ਪਿਆਰ ਮੁਹੱਬਤ ਫੇਰ ਆਇਆਂ ਦਾ ਆ ਜਾਊਗਾ 10 ਕਿਲੋ ਦਾ ਤੇ।
ਦੁੱਧ 10 ਕਿਲੋ ਹੀ ਹੋਊਗਾ, 9 ਦੀ ਗਾਰੰਟੀ ਹੋਊ ਜੇ ਇਦਾਂ ਜਾਊਗੀ।
ਹਾਂ ਨਾ, ਹਾਂ, ਤੇ ਬਾਕੀ ਇਸ ਤਰ੍ਹਾਂ ਹੀ ਇੱਕ ਅੱਗੇ ਆ ਗਈ ਗੇਰ ਨਸਲ ਦੀ ਸਾਹੀਵਾਲ ਵੈੜ, ਹਨਾ?
ਹਾਂ ਹਾਂ, ਸ਼ਾਹੀ ਪਰਸੋਂ ਦੀ ਸੂਈ ਆ।
ਸੂਈ ਪਰਸੋਂ। ਤੇ ਆਹ ਬੱਚਾ ਬੱਚਾ ਦਿੱਤਾ ਨਾ, ਖੁੱਲ ਗਈ, ਤੋਰਾ ਤਾਰਾ ਕਰਾ ਦਈਏ ਇਹਦਾ ਵੀ ਚੈੱਕ।
ਹਾਂ, ਆ ਬੱਚਾ ਬੱਚਾ। ਹਾਂ, ਕਰਾਉਣੀ।
ਤੇ ਸਿੰਗ ਆ ਗਿਆ ਜੀ ਨਿੱਕਾ ਨਿੱਕਾ, ਬਾਕੀ ਪਿਓਰ ਸਾਹੀਵਾਲ ਆ ਗਈ ਜੀ। ਲਓ ਜੀ, ਥਾਣ ਬੜਾ ਸੋਹਣਾ ਲੱਗਾ, ਕਿਆ ਬਾਤ।
ਹਾਂ ਹਾਂ, ਥਾਂ ਬਹੁਤ ਜ਼ਿਆਦਾ।
ਕਿੰਨਾ ਕੁ ਫਿਰ ਇਹਦੇ ਥੱਲੇ ਬੌਲਾ ਹੋਊਗਾ?
ਇਹ ਤੋਂ ਹੋਊਗਾ 9 ਕਿਲੋ ਬੋਲਾ।
9 ਕਿਲੋ ਬੌਲਾ ਹੋਊਗਾ, ਹਨਾ?
ਹਾਂ, ਉਹਦਾ ਭਾਵੇਂ 10 ਹੀ ਹੋਵੇ, ਆਪਾਂ 9 ਹੋਵੇ।
ਲਓ ਜੀ, ਠੀਕ ਆ,
ਉਹਦਾ ਠੰਡੀ ਸੀਲ ਚੰਗੀ ਆ।
ਠੀਕ ਆ। ਅੱਛਾ, ਇਸ ਤਰ੍ਹਾਂ ਹੀ ਬਹਿ ਗਈ, ਇੰਨੀ ਸੀਲ ਆ। ਠੀਕ ਹੈ ਜੀ।
ਇਦਾਂ ਸੀਲ ਆ, ਪਰ ਜਦੋਂ ਮਾੜੀ ਜੀ ਰੱਸੀ ਪਾਈ ਤੇ ਉਦੋਂ ਕਰਦੀ ਮਾੜੀ ਜੀ।
ਹਾਂ,
ਚੋਈ ਦੀ ਬਾਲਟੀ ਜੀ ਆ।
ਠੀਕ ਆ।
ਹਾਂ,
ਪਹਿਲਾ ਸੂਆ ਤੇ ਦੂਜਾ ਹੋਊਗੀ?
ਪਹਿਲਾ ਪਹਿਲਾ ਹੀ ਆ ਇਹ।
ਪਹਿਲਾ ਪਲੂਣ ਹੀ ਆ ਗਈ ਹੈ ਨਾ।
ਆਹੋ, ਤਾਂਹੀਓ ਕਰਦੀ ਆ ਨਾ ਮਾੜਾ ਜਿਹਾ।
ਫਿਰ ਛੜਾਂ ਛੁੜਾਂ ਨਹੀਂ ਨਾ ਬੱਧੀਆਂ?
ਆ ਛੜਾਂ ਨਹੀਂ ਬੱਧੀਆਂ।
ਠੀਕ ਆ,
ਬਾਕੀ ਚੋਣ ਚੂਣ ਬੜੀ ਚੰਗੀ ਆ।
ਚੋਣ ਤੇ ਚੰਗੀ ਹੁੰਦੀ ਹੈ।
ਹਾਂ,
ਤੇ ਭਾਅ ਕਿੰਨਾ ਰਹਿ ਗਿਆ ਜੀ?
ਭਾਅ ਇਹਦਾ 35,000 ਰੁਪਈਆ,
ਤੇ ਕਿੰਨੇ ਦੀ ਜੈਸ ਨੋ ਕਰ ਦਈਏ?
34 ਦੇ ਦਈਏ।
30 ਦੀ ਨਾ ਦੇ ਦਈਏ?
ਨਹੀਂ ਹੈਗਾ ਤੇ ਖੀਸਲਾ ਫਿਰ ਧੱਕਾ ਜ਼ਿਆਦਾ ਹੋ ਜਾਣਾ।
ਖੀਰਲਾ ਪੇਜ ਜੇ, ਖੀਰਲਾ ਨਾ ਕਰਾਂਗੇ ਛੋੜ ਛੱਪਾ, ਨਾ ਛੋੜ ਛੱਪਾ ਕਰਾਂਗੇ ਘਰ ਆਇਆਂ ਨੂੰ।
ਹਾਂ ਹਾਂ,
ਕੋਈ 100 200 ਛੱਡ ਦਿਓ, ਜ਼ਿਆਦਾ ਨਾ ਛੱਡਿਓ, ਹੋਰ ਕੀ ਆ।
ਹਾਂ।
ਚੱਲ ਦੇ ਦਾਂਗੇ ਪੂਰੇ 30 ਦੀ।
ਲਓ ਸੱਜਣੋ, ਅਖੀਰਲਾ ਪੀਸ ਆ ਤੇ ਅਖੀਰਲਾ ਪੀਸ 30,000 ਦਾ ਕਰਾਦਾ ਤੇ ਭਾਈ ਕੁਲਦੀਪ ਸਿੰਘ ਵੀ ਪੂਰੇ ਖੁਸ਼ ਆ।
ਬਾਕੀ ਹੈਗੀ ਬਹੁਤ ਹੀ ਜ਼ਿਆਦਾ ਚੰਗੀ।
ਹੈਂ?
ਬਾਕੀ ਹੈ ਬਹੁਤ ਚੰਗੀ ਹੈ।
ਠੀਕ ਹੈ, ਚੰਗੀ ਆ।
ਹਾਂ।
ਇਹ ਪਸ਼ੂ ਆ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।